ਤੁਸੀਂ ਕਮਾਂਡਰ ਲੱਗਦੇ ਬੀਬੀਆਂ ਦੇ, ਤੁਸੀਂ ਇਕੱਲੇ ਮਤਲਬ ਜਿੱਦਾਂ ਬੰਦੇ, ਬਾਕੀ ਸਾਰੀਆਂ ਬੀਬੀਆਂ ਆ। ਮਤਲਬ ਤੁਹਾਡੀ ਦੇਖ ਰੇਖ ਉਹ ਹੇਠ ਹੋ ਰਿਹਾ ਕੰਮ। ਸਤਿ ਸ਼੍ਰੀ ਅਕਾਲ ਦੋਸਤੋ, ਦੋਸਤੋ ਮੈਂ ਤੁਹਾਡਾ ਆਪਣਾ Monty Mann। ਦੋਸਤੋ ਅੱਜ ਤੁਹਾਨੂੰ ਦਿਖਾਲਣ ਲੱਗੇ ਆ ਜਿਹੜੇ ਪਿੰਡਾਂ ਦੇ ਵਿੱਚ ਸੜਕਾਂ ਦੇ ਆਲੇ ਦੁਆਲੇ ਸਰਕਾਰ ਵੱਲੋਂ ਮਨਰੇਗਾ ਸਕੀਮ ਦੇ ਤਹਿਤ ਜਿਹੜੇ ਬੂਟੇ ਲਾਏ ਜਾ ਰਹੇ ਆ, ਉਹ ਸਾਡੇ ਨਾਲ ਅੱਜ ਮਾਵਾਂ, ਆਪਣੀਆਂ ਮਾਵਾਂ ਭੈਣਾਂ ਲੱਗੀਆਂ ਸੇਵਾ ਕਰਨ, ਅੰਕਲ ਵੀ ਲੱਗੇ ਆ। ਚਲੋ ਉਹ ਤੁਹਾਨੂੰ ਅੱਜ ਸਾਰੀ ਗਤੀਵਿਧੀ ਦਿਖਾਲਦੇ ਆ, ਨਾਲ ਪਤਵੰਤੇ ਸੱਜਣਾਂ ਨਾਲ ਗੱਲਬਾਤ ਵੀ ਕਰਾਂਗੇ ਵੀ ਕੀ ਇਹ ਬੂਟੇ ਜਿਹੜੇ ਲਾਏ ਜਾ ਰਹੇ ਆ ਇਹ ਗਾਂਹ ਵਧਣਗੇ, ਇਹ ਸਾਨੂੰ ਛਾਂ ਦੇਣਗੇ, ਇਹ ਸਾਨੂੰ ਜਿਹੜੀ ਸਾਹ ਲੈਣ ਲਈ ਸਾਨੂੰ ਜਿਹੜੀ ਹਵਾ ਚਾਹੀਦੀ ਆ ਉਹ ਸਾਨੂੰ ਦੇਣਗੇ। ਕੀ ਸਾਡੇ ਇਲਾਕੇ ਵਿੱਚ ਇਹਨਾਂ ਬੂਟਿਆਂ ਦੇ ਕਾਰਨ ਮੀਂਹ ਪਵੇਗਾ? ਕਿਉਂਕਿ ਆਲੇ ਦੁਆਲੇ ਤੁਸੀਂ ਕੈਂਟ ਏਰੀਏ ਦਾ ਪਤਾ ਤੁਹਾਨੂੰ, ਉੱਥੇ 6-7 ਮੀਂਹ ਪੈ ਚੁੱਕੇ ਜਦੋਂ ਦੀਆਂ ਬਰਸਾਤਾਂ ਸ਼ੁਰੂ ਹੋਈਆਂ, ਤੇ ਸਾਡੇ ਇਲਾਕੇ ਵਿੱਚ ਸਿਰਫ ਇੱਕ ਮੀਂਹ ਪਿਆ ਆ, ਉਹ ਵੀ ਤਾਂ ਪਿਆ ਆ ਵੀ ਮੈਨੂੰ ਲੱਗਦਾ ਵੀ ਉੱਤੋਂ ਪਾਣੀ ਉੱਤੇ ਜ਼ਿਆਦਾ ਹੋ ਗਿਆ ਹੋਣਾ, ਭਰਾ ਨੇ ਦੋ ਕੁ ਬਾਲਟੀਆਂ ਇੱਧਰ ਨੂੰ ਸਿੱਟਤੀਆਂ। ਪਰ ਕੱਲ੍ਹ ਸਾਡੇ ਸਿਰ ਉੱਤੋਂ ਦੀ ਬੱਦਲ ਛੂੰ ਛੂੰ ਕਰਦੇ ਲੰਘ ਗਏ ਆ ਤੇ ਉਹਨਾਂ ਨੇ ਸਾਡੀ ਤਰਸ ਸੁਣੀ ਨਹੀਂ ਹੈਗੀ। ਚਲੋ ਗਾਂਹ ਕਿਤੇ ਰੱਬ ਸਾਡੀ ਵੀ ਸੁਣ ਲਊਗਾ। ਤੇ ਹੁਣ ਆਪਾਂ ਗੱਲਬਾਤ ਕਰਦੇ ਆਂ ਪਤਵੰਤੇ ਸੱਜਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ? ਇਹ ਬੂਟੇ ਲੱਗ ਰਹੇ ਆ, ਸਿਖਰ ਦੁਪਹਿਰ ਦਾ ਟਾਈਮ ਆ, ਬੀਬੀਆਂ ਸੇਵਾ ਕਰ ਰਹੀਆਂ ਆ ਤੇ ਚਲੋ ਇਹਨਾਂ ਦੀ ਮਿਹਨਤ ਮਜ਼ਦੂਰੀ ਵੀ ਬਣਦੀ ਆ, ਉਹ ਵੀ ਚਲੋ ਸਰਕਾਰ ਵੱਲੋਂ, ਪਰ ਇਹਨਾਂ ਨੂੰ ਹੋਰ ਵੀ ਦਿੱਕਤਾਂ ਆਉਂਦੀਆਂ, ਆਪਾਂ ਉੱਤੇ ਵੀ ਗੱਲਬਾਤ ਕਰਾਂਗੇ। ਤੁਸੀਂ ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਮੈਂ ਬਹੁਤ ਵਧੀਆ ਸਰਕਾਰ ਦਾ ਜਿਹੜਾ ਨਰੇਗਾ ਦੇ ਤਹਿਤ ਬੂਟੇ ਲਾਉਣ ਦਾ ਬਹੁਤ ਵਧੀਆ ਉਪਰਾਲਾ ਆ ਤੇ ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੀਆਂ ਸੁਸਾਇਟੀਆਂ, ਸਮਾਜਿਕ ਜਥੇਬੰਦੀਆਂ, ਹੋਰ ਜਿਹੜੇ ਆ ਕੋਈ ਪ੍ਰਾਈਵੇਟ ਅਦਾਰੇ ਜਿਹੜੇ ਆ ਬੂਟੇ ਲਾ ਰਹੇ ਆ, ਬੜੀ ਚੰਗੀ ਗੱਲ ਆ ਬੂਟਾ ਲਾਉਣਾ ਵੀ ਹਰ ਮਨੁੱਖ ਲਾਵੇ ਇੱਕ ਰੁੱਖ, ਇੱਕ ਰੁੱਖ 100 ਸੁੱਖ, ਤੇ ਇਹ ਬਹੁਤ ਵਧੀਆ ਗੱਲ ਆ। ਤੇ ਮਤਲਬ ਲੇਕਿਨ ਇੱਥੇ ਸਵਾਲੀਆ ਚਿੰਨ੍ਹ ਇਹ ਆ ਵੀ ਜਿੱਦਾਂ ਤੁਸੀਂ ਸਵਾਲ ਕਰਦੇ ਆ ਵੀ ਕੀ ਇਹ ਜੱਟ ਜ਼ਿਮੀਂਦਾਰ, ਮੈਂ ਖੁਦ ਇੱਕ ਜ਼ਿਮੀਂਦਾਰ ਆ, ਜੱਟ ਆ, ਕਈਆਂ ਨੂੰ ਮੇਰੀ ਗੱਲ ਦਾ ਤੜਿੰਗ ਵੀ ਲੱਗਣਾ ਆ, ਪਰ ਮੈਨੂੰ ਇਸ ਗੱਲ ਦੀ ਕੋਈ ਸਰੋਕਾਰ ਨਹੀਂ, ਮੈਨੂੰ ਕੋਈ ਡਰ ਡੁੱਕਰ ਨਹੀਂ। ਕੀ ਇਹ ਜੱਟ ਜ਼ਿਮੀਂਦਾਰ, ਗੁੱਜਰ, ਅਵਾਰਾ ਪਸ਼ੂ ਅਤੇ ਇਸ ਤੋਂ ਇਲਾਵਾ ਅੱਗ ਲਾਉਣ ਦੇ ਕਾਰਨ ਵੀ ਇਹਨਾਂ ਚੌਂ ਚੀਜ਼ਾਂ ਤੋਂ ਕੀ ਇਹ ਬੂਟੇ ਬਚੇ ਰਹਿਣਗੇ? ਠੀਕ ਨਹੀਂ? ਜੇ ਇਹਨਾਂ ਚੀਜ਼ਾਂ ਤੋਂ ਬਚੇ ਰਹਿਣਗੇ ਤੇ ਬੂਟੇ ਜਵਾਨ ਹੋਣਗੇ ਤਾਂ ਆਕਸੀਜਨ ਵੀ ਦੇਣਗੇ ਤੇ ਛਾਂ ਵੀ ਦੇਣਗੇ ਔਰ ਇਹ ਭਲਾ ਵੀ ਹੋਊਗਾ ਤੇ ਸੁੱਖ ਦਾ ਸਾਹ ਵੀ ਆਊਗਾ। ਛਾਵੇਂ ਕੋ ਤੁਰਿਆ ਜਾਂਦਾ ਪੰਧੀ, ਜਿਵੇਂ ਆਪਾਂ ਹੁਣ ਖੜ੍ਹੇ ਆਂ ਜਮਸ਼ੇਰ ਤੋਂ ਫਗਵਾੜੇ ਨੂੰ ਜਾਣ ਵਾਲੀ ਸੜਕ ਤੇ ਜਿਹੜੀ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਅਧੀਨ ਆਉਂਦੀ ਆ, ਇਹਦੇ ਉੱਪਰ ਬਹੁਤ ਬਿਰਲੇ ਬਿਰਲੇ ਰੁੱਖ ਆ। ਪਿਛਲੇ ਸਮੇਂ ਵਿੱਚ ਵੀ ਨਰੇਗਾ ਨੇ ਰੁੱਖ ਲਾਏ, ਕਈ ਜ਼ਿਮੀਂਦਾਰਾਂ ਨੇ ਰਹਿਣ ਦਿੱਤੇ, ਕਈਆਂ ਨੇ ਪੱਟ ਦਿੱਤੇ ਤੇ ਉਹ ਕਹਿੰਦੇ ਜੀ ਛੌਰ ਪੈਂਦੀ ਆ। ਪਰ ਮੈਂ ਕਹਿੰਦਾ ਜਦੋਂ ਰੱਬ ਦੀ ਛੌਰ ਪੈਂਦੀ ਆ ਤਾਂ ਉਦੋਂ ਆਪਾਂ ਕਿੱਥੇ ਜਾਈਦਾ? ਇਸ ਲਈ ਇਹਨਾਂ ਦੀ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਆ। ਜੇ ਅਸੀਂ ਲਾਏ, ਜਿੱਦਾਂ ਮੰਨ ਲਾ ਸਰਕਾਰ ਨੇ ਸੜਕ ਬਣਾਈ ਆ ਤੇ ਇਹ ਸਰਕਾਰ ਨੇ 24 ਘੰਟੇ ਇਹਦੀ ਪ੍ਰੋਟੈਕਸ਼ਨ ਨਹੀਂ ਕਰਨੀ ਹੁੰਦੀ। ਜੇ ਅਵਾਰਾ ਪਸ਼ੂ ਜਾਂ ਗੁੱਜਰਾਂ ਦੇ ਪਸ਼ੂ ਇਹ ਤੋਂ ਲੰਘ ਕੇ ਤੇ ਗੋਹਾ ਕਰਦੇ ਆ, ਬੰਦਾ ਤਿਲਕ ਕੇ ਡਿੱਗ ਪੈਂਦਾ, ਤੇ ਉਹਦੇ ਲਈ ਸਰਕਾਰ ਦਾ ਦੋਸ਼ ਨਹੀਂ ਗਾ ਹੈਗਾ, ਆਮ ਜਨਤਾ ਦਾ ਵੀ ਫਰਜ਼ ਬਣਦਾ ਕਿ ਇਹਨਾਂ ਦੇ ਵਿਰੁੱਧ ਆਵਾਜ਼ ਉਠਾਈ ਜਾਵੇ। ਸੋ ਇਸ ਕਰਕੇ ਇਹ ਬੂਟੇ ਲਾਉਣੇ ਇੱਕ ਬੜਾ ਚੰਗਾ ਸ਼ਲਾਘਾਯੋਗ ਕਦਮ ਆ। ਮੈਂ ਇਸ ਗੱਲ ਦੀ ਸਰਕਾਰ ਦੀ ਵੀ ਵਡਿਆਈ ਕਰਦਾ, ਸਮਾਜਿਕ ਧਾਰਮਿਕ ਜਥੇਬੰਦੀਆਂ ਦੀ ਵੀ ਵਡਿਆਈ ਕਰਦਾ, ਬਹੁਤ ਧੰਨਵਾਦੀ ਆਂ, ਰਿਣੀ ਆਂ। ਤੇ ਪਰ ਆਹ ਜਿਹੜੇ ਧੁੱਪ ਦੇ ਵਿੱਚ ਜਮਸ਼ੇਰ ਤੋਂ ਚਾਚੋਵਾਲ ਵੱਲ ਜਾਣ ਵਾਲੀ ਸੜਕ ਤੇ ਜਿਹੜੀਆਂ ਜਮਸ਼ੇਰ ਦੀਆਂ ਬੀਬੀਆਂ, ਸਾਡੀਆਂ ਭੈਣਾਂ ਸਤਿਕਾਰਯੋਗ ਧੁੱਪੇ ਬੂਟੇ ਲਾ ਰਹੀਆਂ, ਜਿੱਥੇ ਕਿਰਤ ਕਰ ਰਹੀਆਂ, ਮਿਹਨਤ ਕਰ ਰਹੀਆਂ, ਉੱਥੇ ਇਹਨਾਂ ਨੂੰ ਜਿਹੜੀਆਂ ਦਰਪੇਸ਼ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਉਹ ਤੁਸੀਂ ਮੇਰਾ ਖਿਆਲ ਹੈ ਵੀ ਇਹਨਾਂ ਕੋਲੋਂ ਆਪ ਹੀ ਪੁੱਛੋ ਤਾਂ ਉਹ ਜ਼ਿਆਦਾ ਵਧੀਆ ਹੋਵੇ।
ਹਾਂਜੀ, ਮੈਂ ਹੁਣ ਇਹਨਾਂ ਨਾਲ ਵੀ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਆਂਟੀ, ਇਹ ਕਿੰਨੇ ਦਿਨ ਹੋ ਗਏ ਤੁਹਾਨੂੰ ਇਸ ਸਕੀਮ ਤਹਿਤ ਕੰਮ ਕਰਦਿਆਂ ਨੂੰ?
ਸਾਨੂੰ ਅੱਜ ਸ਼ੁੱਕਰਵਾਰ ਤੋਂ ਸ਼ੁਰੂ ਹੋਏ ਆ, ਸ਼ਨੀਵਾਰ ਲਾਇਆ, ਸ਼ੁੱਕਰਵਾਰ ਲਾਇਆ, ਤਾਂ ਸੋਮਵਾਰ, ਤਾਂ ਅੱਜ ਮੰਗਲਵਾਰ ਆ।
ਤੇ ਕਿੰਨੇ ਬੂਟੇ ਲਾਤੇ ਆ ਤੁਸੀਂ?
ਬੂਟੇ ਅੱਜ ਸ਼ੁਰੂ ਕੀਤੇ ਆ ਲਾਉਣੇ, 100 ਬੂਟਾ ਲਾਉਣਾ ਸੀ ਅੱਜ।
ਤੇ ਪਹਿਲਾਂ ਟੋਏ ਪੱਟਦੇ ਸੀ?
ਹਾਂਜੀ, ਪਹਿਲਾਂ ਟੋਏ ਪੱਟੇ 3 ਦਿਨ।
ਪਹਿਲਾਂ ਤਾਂ ਆਂਟੀ ਆ ਮੈਂ ਤੁਹਾਨੂੰ ਕਲੈਪਿੰਗ ਆ ਤੁਹਾਡੇ ਲਈ। ਚਲੋ ਤੁਹਾਨੂੰ ਮਿਹਨਤ ਤੇ ਜ਼ਰੂਰ ਇਹਦੀ ਮਿਲਣੀ ਆ, ਪਰ ਇਹਨੇ ਸਾਨੂੰ ਸਾਹ ਦੇਣਾ ਆ।
ਹਾਂਜੀ ਹਾਂਜੀ।
ਇਸ ਚੀਜ਼ ਨੂੰ ਬਚਾਉਣ ਦੀ ਬਹੁਤ ਲੋੜ ਆ। ਹੋਰ ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੁੰਦਾ, ਤੁਹਾਨੂੰ ਹੋਰ ਕੀ ਦਿੱਕਤਾਂ ਦਾ ਆਉਂਦੀਆਂ ਆ ਜਦੋਂ ਤੁਸੀਂ ਇਹ ਲਾਉਂਦੇ ਆ?
ਸਾਨੂੰ ਦਿੱਕਤ ਇਹ ਆ ਵੀ ਅਸੀਂ ਸਾਡੇ ਕੋਲ ਜਿੱਦਾਂ ਰੰਬੇ ਦਾਤੀਆਂ ਕੋਲੋਂ ਸਾਨੂੰ ਨਹੀਂ ਉਧਰੋਂ ਮਿਲ ਰਿਹਾ, ਅਸੀਂ ਆਪ ਕੋਲੋਂ ਲਿਆਉਂਦੇ, ਮੁੱਲ ਲਿਆਉਂਦੇ ਆਪ।
ਮਤਲਬ ਜਿਹੜੀ ਤੁਹਾਨੂੰ ਮਿਹਨਤ ਮਿਲਦੀ ਆ, ਤੁਸੀਂ ਉਹਦੇ ਵਿੱਚੋਂ ਪੈਸੇ ਖਰਚ ਕੇ।
ਹਾਂਜੀ, ਮਿਹਨਤ, ਹਾਂਜੀ ਹਾਂਜੀ, ਉਹ 'ਚੋਂ ਲਿਆਉਂਦੇ ਆ ਤਾਂ ਸਾਨੂੰ ਉੱਦਾਂ ਮਿਹਨਤ ਸਾਨੂੰ ਅੱਗੇ ਵੀ ਮਿਲਦੀ ਸੀ ਤਾਂ ਮਿਹਨਤ ਸਾਡੀ ਆ ਜਾਂਦੀ ਆ।
ਠੀਕ ਹੈ ਜੀ।
ਹਾਂਜੀ, ਮਿਹਨਤ ਵੱਲੋਂ ਨਹੀਂ ਕੋਈ ਦਿੱਕਤ ਸਾਨੂੰ।
ਤੇ ਕਿੰਨੇ ਕੁ ਬੂਟੇ ਲਾਉਣੇ ਆ? ਕਿੰਨੇ ਕਿਲੋਮੀਟਰ ਦਾ ਇਹ ਬਾਇਆ ਜਿੱਥੇ ਤੁਸੀਂ ਬੂਟੇ ਲਾਉਣੇ ਆ?
ਦੇ ਉਹ ਚਾਚੋਵਾਲ ਤੱਕ ਜਾਂ ਆਪਣੇ ਆਪ ਪੁਲ ਤੱਕ ਜਾਣਾ, ਮਾੜੇ ਭਗਤ ਦੇ ਪੁਲ ਤੱਕ ਜਾਣਾ ਜੀ।
ਮਤਲਬ 3 ਕਿਲੋਮੀਟਰ ਦਾ ਹੈਗਾ ਬਾਇਆ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਜੀ ਧੰਨਵਾਦ ਕਰਦੇ ਹਾਂ ਜੀ। ਤੁਸੀਂ ਇੱਧਰ ਵੀ ਆਂਟੀ ਹੋਣੀ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹ ਹਾਂਜੀ,
ਕਹਿ ਤਾਂ ਹਾਂ ਹਾਂ, ਬਸ ਨਾ ਤੂੰ ਦੱਸ ਦੇ ਵੀ ਅਸੀਂ ਪਾਣੀ ਪਾਉਣੇ ਬੂਟੇ ਨੂੰ ਬਹੁਤੀ ਨਾ ਆਉਂਦਾ।
ਪਾਣੀ ਪਾਉਂਦੇ ਜੀ।
ਤੁਹਾਡੀ ਪਾਣੀ ਪਾਉਣ ਦੀ ਸੇਵਾ ਹੈ ਜੀ?
ਹਾਂਜੀ ਹਾਂਜੀ।
ਹਾਂਜੀ, ਇਹਨਾਂ ਦੀ ਪਾਣੀ ਪਾਉਣ ਦੀ ਸੇਵਾ ਸੀ। ਇੱਧਰ ਆਂਟੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਬੂਟੇ ਲਾਉਂਦੇ।
ਹਾਂ, ਬੂਟੇ ਲਾਉਂਦੀਆਂ ਬੀਬੀਆਂ ਨਾਲੋਂ ਨਾਲ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਇੰਨੀ ਗਰਮੀ ਵਿੱਚ ਤੁਸੀਂ ਚਲੋ ਮਿਹਨਤ ਤਾਂ ਅੱਗੇ ਵੀ ਕਰਦੇ ਆ, ਪਰ ਜਿਹੜਾ ਤੁਸੀਂ ਆਹ ਉਪਰਾਲਾ ਕਰਨ ਡਏ ਆ ਬਹੁਤ ਵਧੀਆ ਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਅਸੀਂ ਕਹਿੰਦੇ ਹਾਂ ਕਿ ਛਾਂ ਦਰਖਤ ਹੋਣ, ਵਧੀਆ ਢੰਗ ਨਾਲ ਹੋਣ, ਵਧੀਆ ਇਹਨਾਂ ਦੀ ਦੇਖਭਾਲ ਕੀਤੀ ਜਾਵੇ, ਵਧੀਆ ਢੰਗ ਨਾਲ ਇਹਨਾਂ ਨੂੰ ਪਾਲਿਆ ਜਾਵੇ, ਵਧੀਆ ਢੰਗ ਨਾਲ ਇਹਨਾਂ ਨੂੰ ਲਗਾਇਆ ਜਾਵੇ।
ਤੇ ਅਗਾਂਹ ਇਹਨਾਂ ਦੀ ਸਾਂਭ ਸੰਭਾਲ ਵੀ ਹੈ ਜਿਹੜੀ, ਉਹ ਵੀ ਕੀਤੀ ਜਾਵੇ।
ਹਾਂਜੀ, ਕੀਤੀ ਜਾਵੇ ਵਧੀਆ।
ਜੇ ਕੋਈ ਬੰਦਾ ਬੂਟਾ ਆਪਣੀ ਜ਼ਿੰਦਗੀ ਵਿੱਚ ਲਾ ਨਹੀਂ ਸਕਦਾ ਤਾਂ ਉਹ ਲੱਗੇ ਬੂਟਿਆਂ ਨੂੰ ਨੁਕਸਾਨ ਜਿਹੜਾ ਪਹੁੰਚਾਉਣਾ ਉਹ ਬਹੁਤ ਗਲਤ ਗੱਲ ਆ, ਉਹ ਨਾ ਕੀਤਾ ਜਾਵੇ।
ਪੁੱਟਣਾ
ਤੇ ਹੋਰ ਚਾਚਾ ਜੀ, ਜਿਹੜੇ ਆਪਣੇ ਮੀਂਹ ਪੈਂਦੇ ਆ ਇੱਥੇ, ਉਹ ਵੀ ਤੁਹਾਨੂੰ ਲੱਗਦਾ ਵੀ ਮੀਂਹ ਘੱਟ ਪੈਣ ਦਾ ਕਾਰਨ ਇਹੀ ਆ ਜਿਹੜੇ ਦਰਖਤ ਆ?
ਬਿਲਕੁਲ, ਜਿਹੜਾ ਬਾਸ਼ਪੀਕਰਨ ਆ ਉਹ ਰੁੱਖਾਂ ਦਾ, ਇਸ ਗੱਲ ਦਾ ਸਾਇੰਸ ਵੀ ਇਹ ਗੱਲ ਕਹਿੰਦੀ ਆ ਕਿ ਕੁਦਰਤ ਨੇ ਵੀ ਇਹ ਮਹਾਰਾਜ ਨੇ ਕਿਹਾ ਵੀ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵੇ ਇੱਕ ਵਾਰ ਜੋ ਤੁਧ ਭਾਵੇ ਸਾਈ ਭਲੀ ਕਾਰ। ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਹੜੀ ਆ ਇਹ ਰੁੱਖਾਂ ਦਾ ਜਿਹੜਾ ਸਾਡੇ ਜਨ ਜੀਵਨ ਦੇ ਨਾਲ ਬਹੁਤ ਗਹਿਰਾ ਸੰਬੰਧ ਆ ਔਰ ਇਹਦਾ ਵਰਖਾ ਦੇ ਨਾਲ ਵੀ ਬਹੁਤ ਜ਼ਿਆਦਾ ਗਹਿਰਾ ਸੰਬੰਧ ਆ। ਹੁਣ ਜਿੱਦਾਂ ਸਾਉਣ ਦਾ ਮਹੀਨਾ ਚੱਲਦਾ ਆ ਤੇ ਸਾਉਣ ਤਕਰੀਬਨ ਸੁੱਕਾ ਹੀ ਲੰਘਦਾ ਜਾ ਰਿਹਾ ਆਪਣੇ ਪਿੰਡਾਂ ਦੇ ਵਿੱਚ ਤਾਂ। ਜਲੰਧਰ ਕੈਂਟ ਮੀਂਹ ਪੈ ਗਿਆ, ਜਲੰਧਰ ਮੀਂਹ ਪੈ ਗਿਆ। ਕੱਲ੍ਹ ਮੈਂ ਜਾ ਕੇ ਆਇਆ 7 ਵਜੇ, ਉੱਥੇ ਚੰਗਾ ਮੀਂਹ ਪਿਆ ਸੀਗਾ। ਇੱਥੇ ਵੀ ਪੈਣਾ ਚਾਹੀਦਾ, ਇਹਦਾ ਕਾਰਨ ਰੁੱਖ ਹੀ ਆ। ਇਹਨਾਂ ਰੁੱਖਾਂ ਦੀ ਸਾਂਭ ਸੰਭਾਲ ਵੀ ਜ਼ਰੂਰੀ ਆ, ਖਾਸ ਕਰਕੇ ਅਵਾਰਾ ਪਸ਼ੂ, ਗੁੱਜਰਾਂ ਦੇ ਪਸ਼ੂ ਤੇ ਜਾਂ ਜਿਹੜੇ ਜ਼ਿਮੀਂਦਾਰ ਅੱਗ ਲਾਉਂਦੇ ਆ। ਅਸੀਂ ਤਾਂ ਕਹਿੰਦੇ ਨੇ ਵੀ ਜੇ ਅੱਗ ਲਾਉਣੀ ਲਾਈ ਜਾਓ ਭਰਾਵੋ, ਇਹ ਸੜਕ ਦੇ ਕਿਨਾਰੇ, ਰੁੱਖਾਂ ਦੇ ਕਿਨਾਰੇ ਦੋ ਦੋ ਸਿਆੜ, ਤੁਹਾਨੂੰ ਰੱਬ ਨੇ ਬੜੇ ਵੱਡੇ ਵੱਡੇ ਟਰੈਕਟਰ ਦਿੱਤੇ ਆ, ਸਾਧਨ ਦਿੱਤੇ ਆ, ਦੋ ਦੋ ਸਿਆੜ ਮਾਰ ਲਿਆ ਕਰੋ।
ਮਤਲਬ ਜਿਹੜੀ ਘੋਲ ਕਰ ਜਾਂਦੇ ਅਸੀਂ, ਉਹ ਸਾਨੂੰ ਨੁਕਸਾਨ ਕਰਦੀ ਆ ਨਾ।
ਘੋਲ ਨੇ ਘੋਲ ਨਹੀਂ, ਘੋਲ ਨਹੀਂ, ਅਣਗਹਿਲੀ। ਕਈਆਂ ਦੇ ਮਨ ਵਿੱਚ ਬੇਈਮਾਨੀ ਇਹੀ ਹੁੰਦੀ ਆ ਵੀ ਜੇ ਰੁੱਖ ਲੂਹ ਹੋ ਗਏ ਤਾਂ ਸਾਡੇ ਸ਼ੋਰ ਨਾ ਪਊਗੀ। ਇਹ ਬਹੁਤ ਪਾਪ ਆ, ਇਹ ਇੱਕ ਬੱਜਰ ਪਾਪ ਆ ਜਿਹੜਾ।
ਤੇ ਜੇ ਖੱਤੇ ਵਿੱਚੋਂ 2-3 ਕੁਇੰਟਲ ਝਾੜ ਘੱਟ ਜਾਵੇ, ਫੇਰ ਕਿੱਥੇ ਜਾਣਾ?
ਬਸ ਉਹੀ ਅੰਗਰੇਜ਼ੀ ਦੀ ਕਹਾਵਤ ਹੈ, ਮੈਨ ਪ੍ਰਪੋਜ਼ਸ ਗੋਡ ਡਿਸਪੋਜ਼ਸ, ਮਨੁੱਖ ਜੋੜੇ ਪੱਲੀ ਪੱਲੀ ਰੱਬ ਰੜਾਵੇ ਕੁੱਪਾ। ਵੀ ਕੁੱਪਾ ਅਸੀਂ ਰੜਵਾ ਲੈਂਦੇ ਆ ਤੇ ਪਲੀ ਪਲੀ ਜੋੜਦੇ ਜੋੜਦੇ ਤੇ, ਪਰ ਇਹ ਨਹੀਂ ਗੱਲ ਨੂੰ ਸਮਝਦੇ। ਇਸ ਲਈ ਕੁਦਰਤ ਦੇ ਜਿਹੜੇ ਨਿਯਮ ਆ, ਉਹਨਾਂ ਦੇ ਜਦੋਂ ਆਪਾਂ ਨਾਲ ਖਿਲਵਾੜ ਕਰਾਂਗੇ ਤੇ ਉਹ ਸਾਨੂੰ ਪਨਿਸ਼ਮੈਂਟ ਜ਼ਰੂਰ ਦਊਗੀ ਔਰ ਫਿਰ ਅਸੀਂ ਉਹ ਸਜ਼ਾ ਭੁਗਤ ਲੈਂਦੇ ਆ, ਪਰ ਇਦਾਂ ਨਹੀਂ ਅਸੀਂ ਕੰਮ ਆਪਣੇ ਆਪ ਨੂੰ ਟਿਕਾਣੇ ਲੈ ਕੇ ਆਉਂਦੇ।
ਠੀਕ ਹੈ ਜੀ। ਤੇ ਇੱਧਰ ਅੰਕਲ ਵੀ ਸਾਡੇ ਨਾਲ ਖੜੇ ਆ। ਅੰਕਲ ਜੀ, ਜਿੱਦਾਂ ਤੁਸੀਂ ਕਮਾਂਡਰ ਲੱਗਦੇ ਬੀਬੀਆਂ ਦੇ, ਤੁਸੀਂ ਇਕੱਲੇ ਮਤਲਬ ਜਿੱਦਾਂ ਬੰਦੇ, ਬਾਕੀ ਸਾਰੀਆਂ ਬੀਬੀਆਂ ਆ। ਮਤਲਬ ਤੁਹਾਡੀ ਦੇਖ ਰੇਖ ਉਹ ਹੇਠ ਹੋ ਰਿਹਾ ਕੰਮ?
ਹਾਂਜੀ ਹਾਂਜੀ।
ਮਤਲਬ ਕਿੰਨੇ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਹੁਣ ਚੌਥਾ ਪੰਜਵਾਂ ਦਿਨ ਆ।
ਚੌਥਾ ਪੰਜਵਾਂ ਦਿਨ ਜੀ। ਤੇ ਪਹਿਲਾਂ ਕੀ ਕੰਮ ਕਰਦੇ ਹੁੰਦੇ? ਪਹਿਲਾਂ ਵੀ ਮਨਰੇਗਾ ਵਿੱਚ ਹੀ ਸੀ?
ਪਹਿਲਾਂ ਵੀ ਨਰੇਗਾ 'ਚ।
ਮਤਲਬ ਤੁਹਾਡੀ ਪੂਰੀ ਕਮਾਂਡ ਹੈ, ਕਮਾਂਡਰ ਇਹੀ ਆ ਜੀ ਬੀਬੀ ਤੁਹਾਡਾ? ਇਹੀ ਆ ਜੀ, ਇਹ ਮੇਨ ਬੰਦਾ ਹੈ?
ਸਾਰੇ ਹਾਂਜੀ ਹਾਂਜੀ ਹਾਂਜੀ।
ਇਹ ਆ ਜੀ ਮੇਨ।
ਮੇਨ ਅੰਕਲ ਹੁਣੀ ਜਿਹੜੇ ਸੀਗੇ, ਇਹ ਮੇਨ ਬੰਦੇ ਸੀ। ਚਲੋ ਹਾਸਾ ਮਖੌਲ ਵੀ ਨਾਲ ਨਾਲ ਚੱਲਦਾ ਰਹਿਣਾ ਚਾਹੀਦਾ, ਪਰ ਜਿਹੜੀ ਮੇਨ ਸਾਡੀ ਤੁਹਾਨੂੰ ਇਹ ਚੀਜ਼ ਦਿਖਾਲਣ ਦਾ ਜਿਹੜਾ ਕਾਰਨ ਸੀ ਉਹ ਇਹ ਸੀ ਵੀ ਵੀਰੋ, ਜੇ ਕਿਤੇ ਰੁੱਖ ਲੱਗੇ ਆ, ਛੋਟੇ ਰੁੱਖ ਆ, ਉਹਨਾਂ ਨੂੰ ਨੁਕਸਾਨ ਨਾ ਪਹੁੰਚਾਇਆ ਜਾਵੇ, ਵਾਤਾਵਰਨ ਨੂੰ ਬਚਾਇਆ ਜਾਵੇ, ਤਾਂ ਕਿ ਆਪਣੇ ਜਿਹੜੇ ਮੀਂਹ ਜਿਹੜੇ ਆ ਉਹ ਪ੍ਰੋਪਰ ਤਰੀਕੇ ਨਾਲ ਪੈਣ, ਆਪਾਂ ਨੂੰ ਸਾਹ ਲੈਣ ਵਿੱਚ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਉਹ ਨਾ ਆਉਣ, ਇਹਨਾਂ ਬਿਮਾਰੀਆਂ ਤੋਂ ਸਾਡਾ ਬਚਾਅ ਹੋਵੇ।
ਬਿਮਾਰੀਆਂ ਤੋਂ ਬਚਾਅ ਹੋਵੇ।
ਸਾਨੂੰ ਛਾਂ, ਆਪਾਂ ਦੇਖ ਲਈਏ ਕਿਸੇ ਵੀ ਖੂਹ ਤੇ ਚੱਲ ਜਾਈਏ, ਕੋਈ ਭਾਗਾਂ ਵਾਲਾ ਖੂਹ ਆ ਜਿੱਥੇ ਇੱਕ ਦੋ ਰੁੱਖ ਲੱਗੇ ਆ, ਨਹੀਂ ਤੇ ਕਈ ਖੂਹ ਇਦਾਂ ਦੇ ਉੱਥੇ ਦਰਖਤ ਹੀ ਨਹੀਂ ਹੈਗੇ, ਮਤਲਬ ਛਾਵੇਂ ਬਹਿਣ ਨੂੰ ਥਾਂ ਹੀ ਨਹੀਂ ਹੈਗਾ।
ਨਾ ਗਾਣੇ ਤਾਂ ਬੀਬੀਆਂ ਦੀ ਡਿਊਟੀ ਲੱਗੀ ਰਵੇ ਪਾਣੀ ਪਾਉਣ ਨੂੰ ਲਾਗੇ ਲਾਗੇ ਸਾਰੇ, ਫੇਰ ਰੁੱਖ ਹੋਣੇ ਆ, ਪਾਣੀ ਨਾਲ ਹੀ ਹੋਣੇ ਰੁੱਖ, ਓਦਾਂ ਤਾਂ ਹੋਣੇ ਨਹੀਂਗੇ।
ਹਾਂ ਹਾਂਜੀ, ਮਤਲਬ ਹਾਂਜੀ, ਮਹੀਨਾ ਕੁ ਤੇ ਜੇ ਉਹਦੇ ਅੱਗੇ ਅਰਦਾਸ ਕਰ ਲਓ, ਬਰਸਾਤਾਂ ਦਾ ਮੌਸਮ ਹੈ, ਸ਼ਾਇਦ ਉਹ ਵੀ ਸੁਣ ਲਵੇ।
ਹਾਂਜੀ, ਉਹ ਵੀ ਸੁਣੂਗਾ, ਬਰਸਾਤਾਂ ਦਾ ਮੌਸਮ, ਨਹੀਂ ਤਾਂ ਫੇਰ ਪਾਣੀ ਪਾਵਾਂਗੇ ਤਾਂ ਫੇਰ ਹੀ ਰੁੱਖ ਹੋਣੇ ਆ, ਪਾਣੀ ਦੇ ਨਾਲ ਹੀ, ਓਦਾਂ ਤਾਂ ਨਹੀਂ।
ਹਾਂ, ਤੇ ਉਸ ਤੋਂ ਬਾਅਦ ਤੁਹਾਡੀ ਡਿਊਟੀ ਲੱਗ ਹੋ ਜਾਣਾ। ਹਾਂ ਹਾਂਜੀ, ਉਦਾਂ ਤਾਂ ਨਹੀਂ। ਚਲੋ ਜੀ, ਆ ਇਹ ਬੇਨਤੀ ਕਰਨੀ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ Monty Mann ਤੇ ਮੇਰੇ ਨਾਲ ਜਸਕਰਨ।
ਹਾਂਜੀ।
ਧੰਨਵਾਦ।